ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਕੋਮਲ ਸਹੋਤਾ, ਪ੍ਰਧਾਨ ਵਾਲਮੀਕੀ ਨੌਜਵਾਨ ਸਭਾ ਕਪੂਰਥਲਾ। ਅੱਜ ਜੋ ਕਿ ਸਾਰੇ ਹੀ ਸੰਗਠਨਾਂ ਨੇ ਰਲ ਕੇ ਜੋ ਮੈਡਮ ਮੰਜੂ ਰਾਣਾ ਜੀ ਭਗਵਾਨ ਵਾਲਮੀਕੀ ਮੰਦਿਰ ਮਨਸੂਰਵਾਲ ਦੋਨਾਂ ਦੇ ਵਿੱਚ ਜੋ ਉੱਥੇ ਸਾਡੇ ਸ਼ਹਿਰ ਦੇ ਲੀਡਰ, ਸਾਡੇ ਸਮਾਜ ਦੇ ਲੀਡਰ ਚਰਨਜੀਤ ਹੰਸ ਜੀ ਨਾਲ ਜੋ ਅਪਸ਼ਬਦ ਬੋਲੇ ਸੀ, ਨੌ ਮਹੀਨਿਆਂ ਤੋਂ ਦਰਖਾਸਤ ਚੱਲ ਰਹੀ ਸੀ। ਮਾਨਯੋਗ ਐਸਐਸਪੀ ਸਾਹਿਬ ਨੇ ਇਹ ਕਿਹਾ ਕਿ ਮੈਂ ਲੀਗਲ ਆਰਡਰ ਲੈ ਕੇ ਤੇ ਫੇਰ ਪਰਚਾ ਕਰੂੰ ਤੇ ਮੇਰੇ ਤੇ ਦਬਾਅ ਬੜਾ ਵਾ। ਅੱਜ ਦੇਖੋ, ਪੰਜਾਬ ਪੁਲਿਸ ਕਿਉਂ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਆ, ਕਿਉਂ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਆ? ਕਿਉਂਕਿ ਸਾਰੇ ਹੀ ਸ਼ਹਿਰ ਨੇ ਇਕਜੁੱਟ ਹੋ ਕੇ ਅੱਜ ਸਬੂਤ ਵੀ ਦੇਤਾ। ਇੱਕ ਛੋਟੀ ਜਿਹੀ ਕਾਲ ਤੇ ਸ਼ਹਿਰ ਨਿਵਾਸੀਆਂ ਨੇ ਬਾਜ਼ਾਰ ਬੰਦ ਕੀਤਾ, ਕਿਉਂਕਿ ਇਹ ਇਕੱਲੇ ਚਰਨਜੀਤ ਹੰਸ ਦੀ ਲੜਾਈ ਨਹੀਂ ਸੀ ਜਾਂ ਇਕੱਲੇ ਵਾਲਮੀਕੀ ਸਮਾਜ ਦੀ ਲੜਾਈ ਨਹੀਂ ਸੀ, ਇਹ ਸਾਰੇ ਹੀ ਸਮਾਜ ਦੀ ਲੜਾਈ ਸੀ ਲੋਕਾਂ ਦੀ। ਅੱਜ ਲੜੀ ਕਪੂਰਥਲੇ ਸ਼ਹਿਰ ਨੇ ਤੇ ਮੈਂ ਇੱਥੇ ਹੀ ਸ਼ਹਿਰ ਦੇ ਜਿਹੜੇ ਦੁਕਾਨਦਾਰ ਲੋਕ ਆ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਇੱਕ ਛੋਟੀ ਜਿਹੀ ਕਾਲ ਤੇ ਵਾਲਮੀਕੀ ਸਮਾਜ ਨਾਲ ਖੜੇ ਹੋਣ ਦਾ ਸਬੂਤ ਦਿੱਤਾ। ਉਹ ਪ੍ਰੈਸ ਦੇ ਸਾਹਮਣੇ ਆ।
ਮੈਂ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ। ਅੱਜ ਦੀ ਕਾਲ ਜਿਹੜੀ ਮੇਰੇ ਵੱਲੋਂ ਬੰਦ ਨਹੀਂ ਆ ਜੀ, ਪੂਰੇ ਸਮਾਜ ਵੱਲੋਂ ਆ, ਪੂਰੇ ਸਮਾਜ ਦੇ ਆਗੂ ਵੱਲੋਂ ਆ, ਪੂਰੀ ਵਾਲਮੀਕੀ ਕੌਮ ਵੱਲੋਂ ਆ ਕਿ ਮੈਨੂੰ ਬੜੀ ਹੈਰਾਨਗੀ ਹੋ ਰਹੀ ਹੈ ਕਿ ਐਸਐਸਪੀ ਸਾਹਿਬ ਮੈਨੂੰ ਰਾਤ ਦੇ ਕਾਫੀ ਸਮਾਂ ਤੱਕ ਫੋਨ ਕਰਦੇ ਰਹੇ ਕਿ ਇਹਨੂੰ ਪੋਸਟਪੋਨ ਕੀਤਾ ਜਾਵੇ, ਸਾਨੂੰ ਸਮਾਂ ਦੇਵੋ। ਪਰ ਮੈਂ ਕਿਹਾ ਕਿਹੜਾ ਤੇ ਕੋਈ ਇੱਦਾਂ ਦਾ ਪ੍ਰੈਸ਼ਰ ਆ ਕਿ ਜਿਹੜਾ ਤੁਸੀਂ ਮੰਜੂ ਰਾਣਾ ਤੇ ਪਰਚਾ ਕਰਨ ਤੋਂ ਡਰ ਰਹੇ ਆ, ਕਿ ਜਦ ਕਿ ਇਹਦੀ ਇਨਕੁਆਇਰੀ ਕੰਪਲੀਟ ਹੋ ਚੁੱਕੀ, ਸਭ ਕੁਝ ਹੋ ਚੁੱਕਿਆ ਆ। ਤੇ ਉਹ ਕਹਿ ਰਹੇ ਸੀ ਕਿ ਪ੍ਰੈਸ਼ਰ ਸਾਡੇ ਤੇ ਹੈਗਾ ਕੋਈ ਜ਼ਿਆਦਾ, ਕਿ ਅੱਜ ਕਿਹਾ ਤੁਹਾਡੇ ਕਦੇ ਕਿਸੇ ਦਾ ਪ੍ਰੈਸ਼ਰ ਹੈਗਾ ਆ ਕਿ ਤੁਸੀਂ ਜੇ ਰਾਜਾ ਵੜਿੰਗ ਤੇ ਪਰਚਾ ਹੋ ਸਕਦਾ ਆ, ਰਾਜਾ ਵੜਿੰਗ ਤੇ ਪਰਚਾ ਜੇ ਉਹਨੇ ਕੋਈ ਸਮਾਜ ਖਿਲਾਫ ਕੋਈ ਗ- ਗਲਤ ਸ਼ਬਦਾਂ ਦੀ ਬੋਲੀ ਆ ਤੇ ਉਹ ਤੇ ਪਰਚਾ ਹੋ ਸਕਦਾ ਆ ਤੁਰੰਤ, ਤੇ ਕੀ ਗੱਲ ਮੰਜੂ ਰਾਣਾ ਦੇ ਪਰਚਾ ਕਿਉਂ ਨਹੀਂ ਦਰਜ ਹੋ ਸਕਦਾ? ਤੇ ਮੈਨੂੰ ਨਹੀਂ ਲੱਗਦਾ ਸ਼ਾਇਦ ਪ੍ਰਸ਼ਾਸਨ ਜਿਹੜਾ ਆ ਇਹ ਪਰਚਾ ਦੇਣ ਲਈ ਸ਼ਾਇਦ ਕੁਝ ਕਰੇ। ਸਾਨੂੰ ਜਿਹੜਾ ਸ਼ਾਇਦ ਅਗਲਾ ਐਕਸ਼ਨ ਜਿਹੜਾ ਆ ਉਹ ਮਤਲਬ ਇੱਕ ਖੜਾ ਐਕਸ਼ਨ ਹੈ ਜਿਹੜਾ ਸਾਨੂੰ ਸਮਾਜ ਨੂੰ ਲੈਣਾ ਪਊਗਾ। ਸਮਾਜ ਨਾਲ ਜਿਹੜਾ ਸਾਰੇ ਸਲਾਹ ਮਸ਼ਵਰਾ ਕਰਕੇ ਅਸੀਂ ਅਗਲਾ ਐਕਸ਼ਨ ਜਿਹੜਾ ਆ ਉਹ ਅਸੀਂ ਰਣਨੀਤੀ ਬਣਾ ਕੇ ਲਵਾਂਗੇ ਜੀ।